ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ ਸਵਾਗਤ ਹੈ। ਲੋ ਜੀ, ਚੱਲ ਪਏ ਅੱਜ ਖੇਤ, ਜਿਹੜਾ ਰਹਿ ਗਿਆ ਸੀ ਰਾਤ, ਹੁਣ ਉਹਨੂੰ ਆਉਣੇ ਨਿਬੇੜ ਕੇ। ਇੱਕ ਟਰੈਕਟਰ ਤਾਂ ਪਹਿਲਾਂ ਵਗ ਗਿਆ ਤੇ ਪਿੱਛੋਂ ਡੈਡੀ ਲੈ ਕੇ ਆਉਣਗੇ ਹਜੇ। ਆਪਾਂ ਚੱਲਦੇ ਹਾਂ ਹੁਣ ਖੇਤ ਤੇ ਮਿਲਦੇ ਹਾਂ ਖੇਤ ਜਾ ਕੇ। ਚਲੋ ਦੇਖਿਓ ਵਲੌਗ ਨੂੰ। ਹਾਂਜੀ, ਪਹੁੰਚ ਗਏ ਤੇ ਖੇਤ ਤੇ ਚਲਾਤੀ ਬਿਜਾਈ। ਇੱਕ ਮਸ਼ੀਨ ਤਾਂ ਪਹਿਲਾਂ ਲਾਤੀ ਤੇ ਹੁਣ ਦੂਜੀ ਮਸ਼ੀਨ ਚੱਲ ਰਹੀ ਆ। ਦੇਖੋ, ਕਰੋ ਚੈੱਕ ਸਫਾਈ। ਉਹ ਖੜੇ ਨੇ, ਇੱਕ ਮਗਰ ਬਾਹਰ ਰੱਖਿਆ ਰੀਜਰ, ਨਾਲ ਦੀ ਨਾਲ ਖਾਲਾਂ ਨਿਕਲ ਜਾਣਗੀਆਂ। ਇੱਕ ਪਿੱਛੇ ਰੂਟਾਵੀਟਰ ਆ, ਵੀ ਪੱਲਿਆਂ 'ਚ ਫਿਰੀ ਜਾਊਗਾ, ਨਹੀਂ ਫਿਰ ਪੱਲੇ ਨੰਗੇ ਰਹਿ ਜਾਂਦੇ ਨੇ, ਆਲੂ ਉੱਤੇ ਹੀ ਰਹਿੰਦੀ ਹੁਣ ਲੈ ਜਾਂਦਾ। ਤੇ ਉਹ ਦੇਖੋ ਟਰਾਲੀ ਜਾਈ ਉਹਨੇ, ਬਸ ਚੱਲੀ ਜਾਂਦੀ ਆ ਬਿਜਾਈ। ਰੇਹ ਦੀ ਐਕੂਰੇਸੀ ਦੇਖੋ। ਹਾਂਜੀ, ਚੱਲ ਰਹੀ ਹੈ ਬਿਜਾਈ ਮਾਰੋ ਮਾਰ। ਦੇਖੋ, ਕਰੋ ਚੈੱਕ ਸਫਾਈ। Grimme ਜ਼ਿਆਦੇ ਲੰਬਾਈ ਕਰਕੇ ਇਹ 'ਚ ਹੁਣ ਮੈਂ ਮੁੜਦੇ ਗੇੜਿਆਂ 'ਚ ਉਹ ਬੋਰੀਆਂ ਡੇਗਣੀਆਂ ਪੈਂਦੀਆਂ ਨੇ, ਨਹੀਂ ਤਾਂ ਫਿਰ ਗੇੜਾ ਪੂਰਾ ਨਹੀਂ ਆਉਂਦਾ, ਆਲੂ ਵਿੱਚੇ ਖੜ ਰਹਿ ਜਾਂਦਾ। ਚਲੋ ਦੇਖਦੇ ਆ, ਭਰਦੇ ਮਸ਼ੀਨ, ਲੱਗ ਜੂਗਾ ਗੇੜਾ, ਅਗਲੇ ਗੇੜੇ 'ਚ ਭਰੀ ਜਾਊ। ਹਾਂਜੀ, ਹੋਣ ਲੱਗਾ ਦਾ ਐਂਡ ਤੇ ਰੇ ਵੀ ਰੇ ਦਾ ਚੱਲ ਸਰ ਜੂਗਾ ਵੀ ਪੂਰਾ ਪੂਰਾ ਹੀ ਆ। ਦੇਖੋ ਸਰਦਾ ਕਿ ਨਾ, ਜਮੀ ਪੂਰਾ ਪੂਰਾ ਲਵੇ ਰਹਿ ਗਿਆ ਗੇੜਾ, ਡੇਢ ਕੁ ਗੇੜਾ ਰਹਿ ਗਿਆ।
ਟਰਾਲੀ ਭਰੀ ਪਈ ਆ।
ਦੇਖੋ ਸਰੂਗਾ ਕਿ ਨਾ, ਇੱਕ ਦੋ ਗੱਟੇ ਘੱਟ ਸਕਦੇ ਨੇ। ਦੇਖਦੇ ਆ ਫਿਰ ਕੀ ਹੁੰਦਾ। ਚਲੋ ਦੇਖੋ ਫਿਰ ਅੱਗੇ।
ਹਾਂਜੀ, ਆਪਣੇ ਤਾਂ ਕਰਤਾ ਦੀ ਐਂਡ ਤੇ ਰਹਿ ਗਿਆ ਕੰਮ ਪਿੱਛੇ। ਤੇ ਡੈਡੀ ਬਾਗੇ ਖੜਾਉਣ ਟਰਾਲੀ ਨੂੰ ਤੇ ਆਪਾਂ ਚੱਲੇ ਆ ਇੱਕ ਹੋਰ ਥਾਂ ਬੀਜਣ, ਉੱਥੇ ਜਾ ਕੇ ਮਿਲਦੇ ਆ। ਚਲੋ ਦੇਖੋ ਅੱਗੇ ਬਲੌਗ ਨੂੰ ਫਿਰ। ਹਾਂਜੀ, ਚੱਲ ਰਹੀ ਆ ਬਿਜਾਈ ਮਾਰੋ ਮਾਰ। ਕਰੋ ਚੈੱਕ ਸਫਾਈ। ਲੱਗ ਗਿਆ ਇਹ ਖੇਤ ਵੀ ਸਿਰੇ, ਮੈਨੂੰ ਲੱਗਦਾ ਡੇਢ ਕੁ ਵਿੱਘਾ ਥਾਂ ਰਹਿ ਗਿਆ ਹੋਊਗਾ, ਬਾਕੀ ਤਾਂ ਸਭ ਬੀਜਤਾ। ਦੇਖੋ, ਚੱਲ ਰਿਹਾ ਕੰਮ ਪੂਰਾ ਮਾਰੋ ਮਾਰ। ਕੀ ਹੋ ਗਿਆ? ਪਿਆ ਉਹ ਚੱਕ ਲਿਆ, ਪਾ ਦੇ। ਦੇਖੋ ਫਿਰ, ਹੈਗੀ ਸਫਾਈ ਪੂਰੀ। ਹਾਂਜੀ, ਲੱਗ ਗਿਆ ਕੰਮ ਲਵੇ, ਬਸ ਆ ਰਹਿ ਗਿਆ ਥੋੜ੍ਹੇ ਜਿਹਾ ਖੁੰਝਾ ਜਿਹਾ। ਇੱਧਰ ਮੱਲੇ ਦਾ ਲਾਤੇ ਤੇ ਇੱਕ ਮੱਲਾ ਲਾਉਣ ਵੇਲੇ ਖਤਮ ਹੋ ਗਿਆ ਬੀਜ, ਤੇ ਹੁਣ ਬੀਜ ਲੈਣ ਗਏ ਹੋਏ ਨੇ, ਫਿਰ ਬੀਜ ਲੈ ਕੇ ਆਉਂਦੇ ਨੇ, ਫਿਰ ਜਾ ਕੇ ਲੱਗਦੇ ਆ ਬਿਜਾਈ ਸ਼ੁਰੂ, ਫਿਰ ਉੱਧਰ ਜਾ ਕੇ ਕਰਦੇ ਆ। ਬਾਰਾਂ ਤੇਰਾਂ ਕੁ ਵਿੱਘੇ ਥਾਂ ਉੱਧਰ ਹੋਊਗਾ, ਉਹਨੂੰ ਨਿਬੇੜ ਕੇ ਚੱਲਾਂਗੇ ਅੱਜ ਸਾਰਾ, ਫਿਰ ਕੱਲ੍ਹ ਨੂੰ ਹੋਰ ਜਾਣਾ ਬੀਜਣ। ਦੇਖੋ ਸਫਾਈ ਦੇਖੋ ਤੁਸੀਂ। ਪਹਿਲਾਂ ਇਹਦਾ ਪੈਰ ਜਿਹਾ ਹਿੱਲ ਗਿਆ ਸੀ, ਉਹ ਕੰਮ ਖਰਾਬ ਕਰਨ ਲੱਗ ਗਈ ਤੀ ਇਹਦੇ, ਫਿਰ ਕਰੀ ਆ ਕੱਲ੍ਹ ਪਰਸੋਂ ਸੈਟਿੰਗ। ਹੁਣ ਦੇਖੋ ਹਲੀ ਪਈ ਆ ਚਿਣੀ ਐਨ ਪੂਰੀ। ਹਾਂਜੀ, ਉਹ ਖੇਤ ਆਏ ਨਿਬੇੜ ਤੇ ਹੁਣ ਚੱਲੇ ਆ ਦੂਜੇ, ਢਾਈ ਕੁ ਕਿੱਲੇ ਹੋਣੇ ਉੱਥੇ ਬੀਜ ਕੇ ਫਿਰ ਚੱਲਾਂਗੇ ਘਰੇ, ਤੇ ਫਿਰ ਸਵੇਰੇ ਫੇਰ ਬੀਜਣ ਜਾਣਾ। ਤੇ ਦੇਖੋ ਆਉਰੇ ਵੀ ਠੀਕ ਆ, ਟਾਈਮ ਨਾਲ ਹੀ ਨਿਬੜ ਗਿਆ, ਪਰ ਅੱਧਾ ਘੰਟਾ ਟਰਾਲੀ ਲੈਣ ਗਏ ਨੂੰ ਲਾਤਾ, ਉਹਦੇ ਕਰਕੇ ਲੇਟ ਹੋ ਗਏ, ਨਹੀਂ ਤਾਂ ਪੰਜ ਕੁ ਵਜੇ ਨਿਬੇੜ ਨਿਬੇੜ ਦਿੰਦੇ। ਹੁਣ ਪੰਜ ਚਾਲੀ ਚੂਲੀ ਹੋ ਗਏ ਹੋਣਗੇ, ਅੱਧਾ ਘੰਟਾ ਚਾਲੀ ਮਿੰਟ ਵਾਂਗੂ ਖੜ੍ਹੇ ਰਹੇ ਟਰਾਲੀ ਲੈਣ ਬਾਗੇ ਦੀ। ਚਲੋ ਬਾਕੀ ਦੇਖੋ ਅੱਗੇ ਵਲੌਗ।
ਹਾਂਜੀ, ਕਰਤਾ ਦੀ ਐਂਡ ਤੇ ਲੱਗਿਆ ਹੁਣ ਇਹਦੇ ਚੱਕਣ ਟਾਪੇ ਜੀ, ਤੇ ਫਿਰ ਚੱਲਦੇ ਆ ਘਰੇ। ਬਸ ਹੁਣ ਚੱਕ ਕੇ ਟਾਪੇ ਟੂਪੇ ਇਹਦੇ ਲੱਗੇ ਨੇ, ਥੋੜੇ ਜਿਹੇ ਗੇੜੇ ਲੱਗੇ ਨੇ, ਮਤਲਬ ਅੱਧ ਕੁ ਲਾ ਲਓ ਵੀ ਅੱਧ ਕੁ ਕਰਤਾ, ਅੱਧ ਕੁ ਰਹਿ ਗਿਆ। ਬਾਕੀ ਸਵੇਰੇ ਕਰਾਂਗੇ। ਬੰਦਾ ਭੱਜੂ ਭੱਜੂ ਕਰ ਰਿਹਾ ਸੀ, ਹੁਣ ਕਹਿੰਦਾ ਸਵੇਰੇ ਸੰਦੇਹਾ ਆ ਜਿਓ, ਸਵੇਰੇ ਕਰ ਲਾਂਗੇ ਕਹਿੰਦੇ, ਵੀ ਹੁਣ ਰਹਿਣ ਦੋ। ਉਹ ਕਹਿੰਦਾ ਚਲੋ ਸਵੇਰੇ ਕਰ ਲਾਂਗੇ। ਦਿੱਤੇ ਦੀ ਇੱਕ, ਦੋ, ਤਿੰਨ, ਚਾਰ, ਪੰਜ ਗੇੜੇ ਦਾ ਵੱਡੀ ਲੰਬਾਈ ਜਾ ਕੇ, ਬਾਕੀ ਉਧਰ ਉਹ ਪੂਰੇ ਸਮਾਧ ਦੀ ਸਮੇਤ ਕਰਤਾ, ਸੇਧ ਕਰਤਾ ਪੂਰਾ। ਚਲੋ ਬਸ ਇੱਥੇ ਕਰਦੇ ਹੁਣ ਆਪਾਂ ਵਲੌਗ the and. ਮਿਲਾਂਗੇ ਕਿਸੇ ਹੋਰ ਵਲੌਗ ਦੇ ਵਿੱਚ। ਕਰ ਦਿਓ ਆਪਣੇ ਵਲੌਗ ਨੂੰ ਲਾਈਕ ਤੇ ਚੈਨਲ ਨੂੰ ਵੀ ਕਰ ਦਿਓ ਸਬਸਕ੍ਰਾਈਬ। ਮਿਲਾਂਗੇ ਕਿਸੇ ਹੋਰ ਵਲੌਗ ਦੇ ਵਿੱਚ। ਓਕੇ ਜੀ, good bye, tata, see you.